ਸਿੱਖ ਕੌਮ ਦੇ ਪਾਵਨ ਇਤਿਹਾਸ ਅੰਦਰ Saka Nankana Sahib ਉਹ ਲਹੂ ਭਿੱਜਾ ਇਤਿਹਾਸ ਦਾ ਪੰਨਾ ਹੈ, ਜਿਸ ਨੂੰ ਸੁਣ ਕੇ ਤੇ ਪੜ੍ਹ ਕੇ ਸਾਡੇ ਰੌਂਗਟੇ ਖੜੇ ਹੋ ਜਾਂਦੇ ਹਨ। ਆਓ ਉਸ ਸਾਕੇ ਬਾਰੇ ਅੱਜ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਵੀਹਵੀਂ ਸਦੀ ਦੇ ਸ਼ੁਰੂ ਚ ਗੁਰਦੁਆਰੇ ਕਬਜ਼ੇ ਵਿੱਚ ਹੈ ਸਨ ਦੁਰਾਚਾਰੀਆਂ ਦੇ, ਸਮੇਂ-ਸਮੇਂ ਤੇ ਸੱਤ ਸੀ ਭੰਗ ਕੀਤੇ ਇਹਨਾਂ ਕਈ ਸਤਵੰਤੀਆਂ ਨਾਰੀਆਂ ਦੇ। ਸ਼ਬਦਾਂ ਵਿੱਚ ਬਿਆਨ ਨਹੀਂ ਹੋ ਸਕਦੇ ਕਾਲੇ ਕੰਮ ਅਖੌਤੀ ਪੁਜਾਰੀਆਂ ਦੇ। ਗਏ ਮੌਤ ਦੇ ਮੂੰਹ ਵਿੱਚ ਸਿੰਘ ਸੂਰੇ, ਗੜ੍ਹ ਤੋੜਨ ਲਈ ਕਾਮੀ ਵਿਭਚਾਰੀਆਂ ਦੇ। ਗਏ ਮੌਤ ਦੇ ਮੂੰਹ ਵਿੱਚ ਸਿੰਘ ਸੂਰੇ, ਗੜ੍ਹ ਤੋੜਨ ਲਈ ਕਾਮੀ ਵਿਭਚਾਰੀਆਂ ਦੇ। ਚੁੱਕੀ ਅੱਤ ਨਰੈਣੂ ਮਹੰਤ ਹੈ ਸੀ, ਚੁੱਕੀ ਅੱਤ ਨਰੈਣੂ ਮਹੰਤ ਹੈ ਸੀ ਗੁਰੂ ਨਾਨਕ ਦੇ ਜਨਮ ਅਸਥਾਨ ਅੰਦਰ। ਤਿਉਂ-ਤਿਉਂ ਉਹਦੀ ਸੀ ਮੱਤ ਮਲੀਨ ਹੋਈ, ਜਿਉਂ-ਜਿਉਂ ਗਿਆ ਸੀ ਪੂਜਾ ਦਾ ਧਾਨ ਅੰਦਰ। ਤਿਉਂ-ਤਿਉਂ ਉਹਦੀ ਸੀ ਮੱਤ ਮਲੀਨ ਹੋਈ, ਜਿਉਂ-ਜਿਉਂ ਗਿਆ ਸੀ ਪੂਜਾ ਦਾ ਧਾਨ ਅੰਦਰ। ਬਾਹਰੋਂ ਲੱਗਦਾ ਬੜਾ ਧਰਮਾਤਮਾ ਸੀ, ਐਪਰ ਦਿਲ ਸੀ ਕਾਲਾ ਸ਼ੈਤਾਨ ਅੰਦਰ। ਬਾਹਰੋਂ ਲੱਗਦਾ ਬੜਾ ਧਰਮਾਤਮਾ ਸੀ, ਐਪਰ ਦਿਲ ਸੀ ਕਾਲਾ ਸ਼ੈਤਾਨ ਅੰਦਰ। ਉਹਦੇ ਭੈੜੇ ਆਚਰਨ ਵਿਭਚਾਰ ਵਾਲੀ ਚਰਚਾ ਫੈਲ ਗਈ ਸਾਰੇ ਜਹਾਨ ਅੰਦਰ। ਉਹਦੇ ਭੈੜੇ ਆਚਰਨ ਵਿਭਚਾਰ ਵਾਲੀ ਚਰਚਾ ਫੈਲੀ ਸੀ ਸਾਰੇ ਜਹਾਨ ਅੰਦਰ। ਚਾਰੇ ਪਾਸੇ ਤੋਂ ਉਹਦੇ ਕਿਰਦਾਰ ਉੱਤੇ, ਚਾਰੇ ਪਾਸੇ ਤੋਂ ਉਹਦੇ ਕਿਰਦਾਰ ਉੱਤੇ ਤਰ੍ਹਾਂ ਤਰ੍ਹਾਂ ਦੇ ਲੱਗੇ ਕਈ ਦੋਸ਼ ਹੈ ਸੀ। ਸ਼ਰਮਨਾਕ ਘਟਨਾਵਾਂ ਨੂੰ ਸੁਣ ਸੁਣ ਕੇ ਹਰ ਇੱਕ ਸਿੱਖ ਨੂੰ ਹੋਇਆ ਅਫਸੋਸ ਹੈ ਸੀ। ਛਿੱਕੇ ਟੰਗ ਕੇ ਗੁਰਮਤਿ ਸਿਧਾਂਤ ਸਾਰੇ ਮਾਇਕ ਨਸ਼ੇ ਦੇ ਵਿੱਚ ਮਦਹੋਸ਼ ਹੈ ਸੀ। ਤੇ ਇਸ ਪਾਪੀ ਨੂੰ ਸਬਕ ਸਿਖਾਉਣ ਦੇ ਲਈ ਚੜ੍ਹਿਆ ਸਿੰਘਾਂ ਨੂੰ ਰੋਹ ਤੇ ਜੋਸ਼ ਹੈ ਸੀ। ਇਸ ਪਾਪੀ ਨੂੰ ਸਬਕ ਸਿਖਾਉਣ ਦੇ ਲਈ ਚੜ੍ਹਿਆ ਸਿੰਘਾਂ ਨੂੰ ਰੋਹ ਤੇ ਜੋਸ਼ ਹੈ ਸੀ। ਤੋ ਕਰਨ ਲਈ ਆਜ਼ਾਦ ਗੁਰਧਾਮ ਪਾਵਨ, ਕਰਨ ਲਈ ਆਜ਼ਾਦ ਗੁਰਧਾਮ ਪਾਵਨ, ਧਾਰੋਵਾਲ ਚ ਸਜਿਆ ਦੀਵਾਨ ਆਖਰ। ਮੁਖੀ ਸਿੰਘਾਂ ਤਕਰੀਰਾਂ ਦੇ ਰਾਹੀਂ ਦੱਸੀ ਸ਼ਰਾਬੀ ਕਬਾਬੀ ਦੀ ਦਾਸਤਾਨ ਆਖਰ। ਪਾਣੀ ਸਿਰਾਂ ਤੋਂ ਲੰਘ ਰਿਹਾ ਸੁਣ ਕੇ ਤੇ ਸਿੰਘ ਹੋ ਉੱਠੇ ਪਰੇਸ਼ਾਨ ਆਖਰ। ਉੱਤੇ ਮਨਾਂ ਚ ਰੋਹ ਦੇ ਜਵਾਰ ਭਾਟੇ, ਪੈਦਾ ਗੁੱਸੇ ਦਾ ਹੋਇਆ ਤੂਫਾਨ ਆਖਰ। ਉੱਠੇ ਮਨਾਂ 'ਚ ਰੋਹ ਦੇ ਜਵਾਰ ਭਾਟੇ, ਪੈਦਾ ਗੁੱਸੇ ਦਾ ਹੋਇਆ ਤੂਫਾਨ ਆਖਰ। ਤੇ ਭਾਈ ਲਛਮਣ ਸਿੰਘ ਗਲ 'ਚ ਪਾ ਪੱਲਾ, ਭਾਈ ਲਛਮਣ ਸਿੰਘ ਗਲ 'ਚ ਪਾ ਪੱਲਾ, ਬੇਹਬਲ ਹੋ ਕੇ ਕੀਤੀ ਅਰਦਾਸ, ਦਾਤਾ ਅੱਜ ਆਪ ਦੇ ਜਨਮ ਅਸਥਾਨ ਵਿੱਚੋਂ ਇਹਨਾਂ ਦੁਸ਼ਟਾਂ ਦਾ ਕਰੋ ਹੁਣ ਨਾਸ ਦਾਤਾ। ਤੇਰੇ ਦਰ ਦੇ ਕੂਕਰ ਸਭ ਹੋ ਇਕੱਠੇ, ਪਹੁੰਚ ਰਹੇ ਹਾਂ ਤੇਰੇ ਹੁਣ ਪਾਸ ਦਾਤਾ। ਮੁਕਤ ਕਰੋ ਇਹਨੂੰ ਪਾਪੀ ਪੰਜਿਆਂ ਚੋਂ ਤੇ ਲੇਖੇ ਲਾ ਕੇ ਸਾਡੇ ਸਵਾਸ ਦਾਤਾ। ਉਹਨਾਂ ਜੋਸ਼ 'ਚ ਫੇਰ ਤਕਰੀਰ ਕੀਤੀ, ਕੀਤਾ ਪ੍ਰਣ ਨਿਭਾਉਣਾ ਗੁਰ ਖਾਲਸਾ ਜੀ, ਨਾ ਹੀ ਤੁਸਾਂ ਨੇ ਕੋਈ ਹਥਿਆਰ ਚੁੱਕਣਾ, ਨਾ ਹੀ ਹੱਥ ਉਠਾਉਣਾ ਗੁਰ ਖਾਲਸਾ ਜੀ, ਜੇਕਰ ਭਾਗਾਂ 'ਚ ਹੋਈ ਤਾਂ ਰਲ ਮਿਲ ਕੇ ਪਾਵਨ Shaheedi ਨੂੰ ਪਾਉਣਾ ਗੁਰ ਖਾਲਸਾ ਜੀ। ਆ ਖੂਨ ਨਾਲ ਕੁਕਰਮਾਂ ਦੀ ਮੈਲ ਧੋ ਕੇ ਜਿੰਦੜੀ ਘੋਲ ਘੁਮਾਉਣਾ ਗੁਰ ਖਾਲਸਾ ਜੀ। ਤੇ ਬੰਨ੍ਹ ਕੇ ਕਫਨ ਸ਼ਹਾਦਤ ਦੇ ਸਿੰਘ ਚੱਲੇ, ਬੰਨ੍ਹ ਕੇ ਕਫਨ ਸ਼ਹਾਦਤ ਦੇ ਸਿੰਘ ਚੱਲੇ, ਖੁੱਲੇ ਕਰਨ ਲਈ ਦਰਸ਼ਨ ਦੀਦਾਰ ਅੰਦਰ। ਸਿੱਖੀ ਸਿਦਕ ਉਦੋਂ ਠਾਠਾਂ ਮਾਰਦਾ ਸੀ, ਸਾਰੇ ਜਥੇ ਤੇ ਜਥੇਦਾਰ ਅੰਦਰ। ਪਹੁੰਚੇ ਗੁਰੂ ਦਰਬਾਰ ਉਹ ਸ਼ਬਦ ਪੜ੍ਹਦੇ, ਮਰੋ ਤਾਂ ਹਰ ਕੈ ਦੁਆਰ ਅੰਦਰ। ਤੇ ਅੱਗੋਂ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਗੁੰਡੇ ਬੈਠੇ ਸਨ ਤਿਆਰ ਬਰ ਤਿਆਰ ਅੰਦਰ। ਅੱਗੋਂ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਆ ਗੁੰਡੇ ਬੈਠੇ ਸਨ ਤਿਆਰ ਬਰ ਤਿਆਰ ਅੰਦਰ। ਤੇ ਪਿੱਛੇ ਮੁੜਦੇ ਨਹੀਂ ਸਿੰਘ ਅਰਦਾਸ ਕਰਕੇ, ਪਿੱਛੇ ਮੁੜਦੇ ਨਹੀਂ ਸਿੰਘ ਅਰਦਾਸ ਕਰਕੇ, ਪੱਕਾ ਨਿਸ਼ਚਾ ਲਿਆ ਸਭ ਨੇ ਧਾਰ ਅੰਦਰ। ਮੱਥਾ ਟੇਕ ਕੇ ਗੁਰੂ ਗ੍ਰੰਥ ਜੀ ਨੂੰ ਬੈਠ ਗਏ ਸਨ ਨਾਲ ਸਤਕਾਰ ਅੰਦਰ। ਭਾਈ ਲਛਮਣ ਸਿੰਘ ਤਾਬਿਆ ਬਹਿ ਕੇ ਤੇ ਗੁਰੂ ਸ਼ਬਦ ਦੀ ਕੀਤੀ ਵਿਚਾਰ ਅੰਦਰ। ਤੇ ਸੁੱਕਾ ਬਚ ਕੇ ਕੋਈ ਨਾ ਜਾਏ ਇਥੋਂ, ਕਿਹਾ ਨਰੈਣੂ ਨੇ ਉਦੋਂ ਲਲਕਾਰ ਅੰਦਰ। ਸੁੱਕਾ ਬਚ ਕੇ ਕੋਈ ਨਾ ਜਾਏ ਇਥੋਂ, ਕਿਹਾ ਨਰੈਣੂ ਨੇ ਉਦੋਂ ਲਲਕਾਰ ਅੰਦਰ। ਤੇ ਖੇਡੀ ਸਿੰਘਾਂ ਦੇ ਖੂਨ ਦੇ ਨਾਲ ਹੋਲੀ। ਸਾਧ ਸੰਗਤ ਜੀ, ਖਾਲਸਾ ਜੀਓ, ਖੇਡੀ ਸਿੰਘਾਂ ਦੇ ਖੂਨ ਦੇ ਨਾਲ ਹੋਲੀ, ਲੈ ਕੇ ਬੈਠੇ ਸਨ ਜਿਹੜੇ ਹਥਿਆਰ ਅੰਦਰ। ਵਰਿਆ ਮੀਂਹ ਸੀ ਇੱਟਾਂ ਤੇ ਗੋਲੀਆਂ ਦਾ ਚਾਰੇ ਪਾਸੇ ਤੋਂ ਗੁਰੂ ਦਰਬਾਰ ਅੰਦਰ। ਪਾਵਨ ਬੀੜ ਨੂੰ ਗੋਲੀਆਂ ਵਿੰਨ ਕੇ ਤੇ ਸਾਹਵੇਂ ਖੁੱਭੀਆਂ ਜਾ ਦੀਵਾਰ ਅੰਦਰ। ਟੋਟੇ ਟੋਟੇ ਕਰ ਟਕੂਆਂ ਨਾਲ ਦੁਸ਼ਟਾਂ ਕੀਤੇ ਅਣਮਨੁੱਖੀ ਅਤਿਆਚਾਰ ਅੰਦਰ। ਅਸਹਿ ਅਕਹਿ ਤਸੀਹੇ ਤੇ ਕਸ਼ਟ ਦੇ ਕੇ ਹਰ ਇੱਕ ਕੀਤਾ ਠੰਡਾ ਠਾਰ ਅੰਦਰ। ਤੇ ਜਪਦੇ ਰਹੇ ਸਨ ਵਾਹਿਗੁਰੂ ਅੰਤ ਤੀਕਰ, ਸਿੱਖ ਕੌਮ ਦੇ ਇਹ ਪਹਿਰੇਦਾਰ ਅੰਦਰ। ਜਪਦੇ ਰਹੇ ਸਨ ਵਾਹਿਗੁਰੂ ਅੰਤ ਤੀਕਰ, ਸਿੱਖ ਕੌਮ ਦੇ ਇਹ ਪਹਿਰੇਦਾਰ ਅੰਦਰ। ਸਿੱਖੀ ਸਿਦਕ ਨਿਭਾਉਂਦੇ ਹੋਏ ਸਿੰਘ ਸੂਰੇ ਆ ਜਾਨਾਂ ਵਾਰ ਗਏ ਜਾਨ ਨਿਸਾਰ ਅੰਦਰ। ਸੂਰਬੀਰ ਹਨ ਬਚਨ ਦੇ ਬਲੀ ਹੁੰਦੇ, ਪੂਰਾ ਕਰ ਗਏ ਕੌਲ ਇਕਰਾਰ ਅੰਦਰ। ਸੂਰਬੀਰ ਹਨ ਬਚਨ ਦੇ ਬਲੀ ਹੁੰਦੇ, ਪੂਰਾ ਕਰ ਗਏ ਕੌਲ ਕਰਾਰ ਅੰਦਰ। ਦਰਸ਼ਨ ਕਰਿਓ ਇਹਨਾਂ ਸਿੰਘਾਂ ਤੇ ਕਿਵੇਂ ਕਹਿਰ ਕਮਾਇਆ ਗਿਆ ਹੈ।
ਖਤਮ ਕਰਨ ਲਈ ਸਾਰੇ ਸਬੂਤ ਏਥੋਂ ਨਰੈਣੂ ਹੋਰ ਫਿਰ ਕਹਿਰ ਕਮਾ ਦਿੱਤਾ। ਫੂਕ ਦਿਓ ਇਹ ਸਾਰੇ ਹੁਣ ਕਰ ਇਕੱਠੇ, ਉਹਨੇ ਆਖਰੀ ਹੁਕਮ ਸੁਣਾ ਦਿੱਤਾ। ਲਾਈ ਦੇਰ ਬਦਮਾਸ਼ਾਂ ਨਾ ਜਰਾ ਜਿੰਨੀ, ਛੇਤੀ ਨਾਲ ਹੀ ਕੰਮ ਮੁਕਾ ਦਿੱਤਾ। ਗੁਰਦੁਆਰੇ ਚੋਂ ਧੂਹ ਕੇ ਹਰ ਇੱਕ ਨੂੰ ਵੱਢੀ ਫਸਲ ਵਾਂਗੂ ਢੇਰ ਲਾ ਦਿੱਤਾ। ਗੁਰਦੁਆਰੇ ਚੋਂ ਧੂਹ ਕੇ ਹਰ ਇੱਕ ਨੂੰ ਵੱਢੀ ਫਸਲ ਵਾਂਗੂ ਢੇਰ ਲਾ ਦਿੱਤਾ। ਭਾਵੇਂ ਜਿਉਂਦਾ ਤੇ ਭਾਵੇਂ ਕੋਈ ਚੱਲ ਵਸਿਆ, ਭਾਵੇਂ ਜਿਉਂਦਾ ਤੇ ਭਾਵੇਂ ਕੋਈ ਚੱਲ ਵਸਿਆ, ਇੱਕ ਦੂਜੇ ਦੇ ਉੱਤੇ ਲਿਟਾ ਦਿੱਤਾ। ਭਾਈ ਲਛਮਣ ਸਿੰਘ ਅਜੇ ਵੀ ਸਨ ਜਿਉਂਦੇ, ਪਰ ਪੁੱਠਾ ਜੰਡ ਦੇ ਨਾਲ ਦੁਸ਼ਟਾਂ ਲਟਕਾ ਦਿੱਤਾ। ਫੇਰ ਛਿੜਕ ਕੇ ਮਿੱਟੀ ਦਾ ਤੇਲ ਸਭ ਤੇ ਦਿਨ ਦਿਹਾੜੇ ਹੀ ਲਾਂਬੂ ਸੀ ਲਾ ਦਿੱਤਾ। ਤੇ ਜਿਹਨੂੰ ਪੀਣ ਲਈ ਆਏ ਸਨ ਸਿੰਘ ਸੂਰੇ, ਉਹ ਜਾਮੇ ਸ਼ਹਾਦਤ ਪਿਲਾ ਦਿੱਤਾ। ਜਿਹਨੂੰ ਪੀਣ ਲਈ ਆਏ ਸਨ ਸਿੰਘ ਸੂਰੇ, ਉਹ ਜਾਮੇ ਸ਼ਹਾਦਤ ਪਿਲਾ ਦਿੱਤਾ। ਦਲੀਪ ਸਿੰਘ ਨਰੈਣੂ ਨੂੰ ਕਿਹਾ ਆ ਕੇ, ਚੰਗਾ ਕੰਮ ਨਹੀਂ ਤੂੰ ਮਸੰਦ ਕੀਤਾ। ਦਲੀਪ ਸਿੰਘ ਨਰੈਣੂ ਨੂੰ ਕਿਹਾ ਆ ਕੇ, ਚੰਗਾ ਕੰਮ ਨਹੀਂ ਤੂੰ ਮਸੰਦ ਕੀਤਾ। ਅੱਗੋਂ ਉਹਨੇ ਪਿਸਤੌਲ ਚੋਂ ਮਾਰ ਗੋਲੀ, ਭਾਈ ਸਾਹਿਬ ਦਾ ਬੋਲਣਾ ਬੰਦ ਕੀਤਾ। ਉਸੇ ਵੇਲੇ ਹੀ ਭਾਈ ਵਰਿਆਮ ਸਿੰਘ ਜੀ ਗੋਲੀ ਮਾਰ ਕੇ ਤੇ ਤੰਦ ਤੰਦ ਕੀਤਾ। ਲਟ ਲਟ ਭਖ ਰਹੀ ਭੱਠੀ ਦੇ ਵਿੱਚ ਸੁੱਟ ਕੇ ਉਹਨੇ ਪੱਕਣ ਦਾ ਪੂਰਾ ਪ੍ਰਬੰਧ ਕੀਤਾ। ਲਟ ਲਟ ਭਖ ਰਹੀ ਭੱਠੀ 'ਚ ਸੁੱਟ ਦੋਵੇਂ ਉਹਨੇ ਪੱਕਣ ਦਾ ਖਾਸ ਪ੍ਰਬੰਧ ਕੀਤਾ। ਤੋ ਦਰਦਨਾਕ ਇਸ ਸਾਕੇ ਦੀ ਖਬਰ ਸੁਣ ਕੇ, ਦਰਦਨਾਕ ਇਸ ਸਾਕੇ ਦੀ ਖਬਰ ਸੁਣ ਕੇ ਚਾਲੇ ਵੱਲ ਨਨਕਾਣੇ ਦੇ ਪਾਏ ਸਿੰਘਾਂ। ਪ੍ਰਗਟ ਕਰਨ ਲਈ ਦਿਲ ਦਾ ਰੋਹ ਆਪਣਾ, ਆ ਸਿਰ ਤੇ ਕਾਲੇ ਦਸਤਾਰੇ ਸਜਾਏ ਸਿੰਘਾਂ। ਲਾਲ ਅੱਖਾਂ ਕਰ ਝੱਬਰ ਕਰਤਾਰ ਸਿੰਘ ਨੇ ਰਾਹ ਦੇ ਰੋੜੇ ਸੀ ਸਾਰੇ ਹਟਾਏ ਸਿੰਘਾਂ। ਤੇ ਝੱਬਰ ਹੋਰਾਂ ਦੀ ਉਦੋਂ ਅਗਵਾਈ ਹੇਠਾਂ ਜੋਸ਼ ਨਾਲ ਜੈਕਾਰੇ ਗਜਾਏ ਸਿੰਘਾਂ।
ਝੱਬਰ ਹੋਰਾਂ ਦੀ ਉਦੋਂ ਅਗਵਾਈ ਹੇਠਾਂ ਜੋਸ਼ ਨਾਲ ਜੈਕਾਰੇ ਗਜਾਏ ਸਿੰਘਾਂ। ਤੇ ਗੁੱਛੇ ਚਾਬੀਆਂ ਦੇ ਗੋਰੇ ਹਾਕਮਾਂ ਨੇ, ਗੁੱਛੇ ਚਾਬੀਆਂ ਦੇ ਗੋਰੇ ਹਾਕਮਾਂ ਨੇ ਡਰ ਕੇ ਆਪ ਹੀ ਹੱਥੀਂ ਫੜਾਏ ਸਿੰਘਾਂ। ਅੰਦਰ ਤੱਕ ਭਿਆਨਕ ਦ੍ਰਿਸ਼ ਖੂਨੀ, ਹੰਝੂ ਨੈਣਾਂ ਚੋਂ ਛਮ ਛਮ ਵਗਾਏ ਸਿੰਘਾਂ। ਜ਼ਖਮੀ ਬੀੜ ਪ੍ਰਕਾਸ਼ਮਈ ਤੱਕ ਕੇ ਤੇ ਉਦੋਂ ਖੂਨ ਦੇ ਸੋਹਲੇ ਸੀ ਗਾਏ ਸਿੰਘਾਂ। ਓ ਕਿਵੇਂ ਯਾਰ ਦੀ ਗਲੀ ਸਿਰ ਤਲੀ ਧਰ ਕੇ ਕੀਤੇ ਪਰਨ ਸਨ ਤੋੜ ਨਿਭਾਏ ਸਿੰਘਾਂ। ਕਿਵੇਂ ਯਾਰ ਦੀ ਗਲੀ ਸਿਰ ਤਲੀ ਧਰ ਕੇ ਕੀਤੇ ਪਰਨ ਸਨ ਤੋੜ ਨਿਭਾਏ ਸਿੰਘਾਂ। ਤੋ ਇਸ ਸਾਕੇ ਦੇ ਆਖਰੀ ਦੋ ਬੰਦ। ਵੀਹ ਫੁੱਟ ਲੰਮਾ, ਅੱਠ ਫੁੱਟ ਚੌੜਾ, ਕੀਤਾ ਸ਼ਹੀਦਾਂ ਦਾ ਅੰਗੀਠਾ ਤਿਆਰ ਆਖਰ। ਪਹਿਲਾਂ ਰੱਖੀਆਂ ਚਾਰ ਸਬੂਤ ਦੇਹਾਂ ਤੇ ਅੱਡ ਅੱਡ ਅੰਗਾਂ ਨੂੰ ਕੀਤਾ ਵਿਚਕਾਰ ਆਖਰ। ਖਿਲਰੇ ਮਾਸ ਦੇ ਟੁਕੜਿਆਂ ਦਾ ਸੰਗਤਾਂ ਸੱਜਲ ਨੈਣਾਂ ਨਾਲ ਕੀਤਾ ਦੀਦਾਰ ਆਖਰ। ਵੈਰਾਗਮਈ ਫਿਰ ਸ਼ਬਦਾਂ ਨੂੰ ਪੜ੍ਹ ਕੇ ਤੇ ਅਰਦਾਸ ਕਰਕੇ ਕੀਤਾ ਸਸਕਾਰ ਆਖਰ। ਤੋ ਜਿਉਂਦੇ ਜੀ ਸ਼ਹਾਦਤ ਦਾ ਜਾਮ ਪੀ ਕੇ, ਜਿਉਂਦੇ ਜੀ ਸ਼ਹਾਦਤ ਦਾ ਜਾਮ ਪੀ ਕੇ ਬੀਜ ਅਣਖ ਦਾ ਬੋਇਆ ਸੀ ਖਾਲਸੇ ਨੇ। ਕਿਸੇ ਇੱਕ ਵੀ ਹਾਏ ਨਾ ਕਹੀ ਮੁਖੋਂ, ਨਾ ਹੀ ਹੌਸਲਾ ਖੋਇਆ ਸੀ ਖਾਲਸੇ ਨੇ। ਗੁਰੂ ਘਰਾਂ ਦੇ ਵਿੱਚੋਂ ਵਿਭਚਾਰ ਵਾਲਾ ਬੂਹਾ ਸਦਾ ਲਈ ਢੋਇਆ ਸੀ ਖਾਲਸੇ ਨੇ। ਤੇ ਲੱਗਾ ਦਾਗ ਨਨਕਾਣੇ ਦੀ ਧਰਤੀ ਉੱਤੇ ਜਾਚਕ ਖੂਨ ਨਾਲ ਧੋਇਆ ਸੀ ਖਾਲਸੇ ਨੇ। ਲੱਗਾ ਦਾਗ ਨਨਕਾਣੇ ਦੀ ਧਰਤੀ ਉੱਤੇ ਜਾਚਕ ਖੂਨ ਨਾਲ ਧੋਇਆ ਸੀ ਖਾਲਸੇ ਨੇ। ਜਾਚਕ ਖੂਨ ਨਾਲ ਧੋਇਆ ਸੀ ਖਾਲਸੇ ਨੇ। ਜਾਚਕ ਖੂਨ ਨਾਲ ਧੋਇਆ ਸੀ ਖਾਲਸੇ ਨੇ।